ਕੁਲਵੰਤ ਸਿੰਘ ਹੈ ਜੀ।
ਅ, ਕਿੱਥੇ ਗਈ ਸੀ ਬੇਟੀ, ਕੀ ਨਾਮ ਸੀ?
ਬੇਟੀ ਹਰਸ਼ਾ ਸ਼ਿਨਾਈ, ਅ, ਉੱਚਾ ਕਿਲਾ।
ਕੀ ਨਾਮ ਹੈ ਬੇਟੀ ਦਾ?
ਅ, ਬੇਟੀ ਦਾ ਨਾਂ ਮਨਪ੍ਰੀਤ ਕੌਰ ਜੀ।
ਤੇ ਕਿੰਨਾ ਚਿਰ ਹੋ ਗਿਆ ਵਿਆਹੀ ਨੂੰ?
ਵਿਆਹੀ ਨੂੰ ਹੋ ਗਏ ਦਸ ਬਾਰਾਂ ਸਾਲ ਜੀ।
ਹੂੰ। ਕੀ ਗੱਲ ਕੀ ਹੁਣ ਕੀ ਹੋਇਆ ਇੱਕਦਮ?
ਦੇਖੋ ਜੀ, ਜਦੋਂ ਦੀ ਵਿਆਹੀ ਆ ਬੜਾ ਪਰੇਸ਼ਾਨ ਕਰਦੇ ਜੀ।
ਹੂੰ। ਹੂੰ।
ਇੱਕ ਵਾਰੀ ਪਹਿਲੋਂ ਪ- ਥਾਣੇ ਤਾਂ ਹੀ ਰਿਪੋਰਟਾਂ ਪਈਆਂ ਵੀ ਥਾਣੇ ਫੈਸਲਾ ਹੋ ਕੇ।
ਰਾਜਨਾਮੇ।
ਮੈਂ ਇਹ ਕਹਿੰਦਾ ਸੀ ਮੇਰੀ ਧੀ ਵਸਦੀ ਰਵੇ, ਵੀ ਕਦੀ ਕਿਸੇ ਚੀਜ਼ ਦੀ ਮੰਗ, ਕਦੀ ਕਿਸੇ ਚੀਜ਼ ਦੀ ਕਰੇ।
ਹੂੰ।
ਤੇ ਹੁਣ ਪੰਦਰਾਂ ਵੀਹ ਦਿਨ ਪਹਿਲੋਂ ਮਹੀਨਾ ਮੇਰੇ ਕੋਲ ਆਈ ਆ, ਮੈਨੂੰ ਕਹਿੰਦੇ ਡੈਡੀ ਤੰਗ ਕਰਦੇ ਆ।
ਹੂੰ। ਹੂੰ।
ਮੈਂ ਬੇਟੇ ਮੇਰੀ ਹਿੰਮਤ ਨਹੀਂ ਕੀ ਕੰਮ।
ਕਿਉਂ ਤੰਗ ਕਰਦੇ, ਕੀ ਗੱਲ?
ਨਾ ਦਾਜ, ਮੈਂ ਦਾਜ ਇਹਨਾਂ ਦੇ ਘਰ ਲੈ ਕੇ ਆਇਆ ਸੀਗਾ ਜੀ, ਗੱਡੀ 'ਚ ਭਰ ਕੇ।
ਹੂੰ।
ਤੇ ਦਾਜ ਤੇ ਵੀ ਕਹਿੰਦਾ ਸੀ ਵੀ ਜਿਹੜਾ ਬੰਦਿਆਂ ਨੇ ਮਤਲਬ ਅਮ, ਲਾਇਆ ਨਾ ਉਹਦਾ ਤੁਸੀਂ ਦਿਓ।
ਹੂੰ। ਹੂੰ।
ਹਾਂਜੀ।
ਕੌਣ ਕੌਣ ਤੰਗ ਕਰਦਾ ਸੀ?
ਅ, ਸਾਰਾ ਪਰਿਵਾਰ ਹੀ ਤੰਗ ਕਰਦਾ ਜੀ।
ਮੁੰਡੇ ਦਾ ਕੀ ਨਾਮ ਆ?
ਹਾਂ,
ਰਾਜਵੀਰ ਸਿੰਘ ਹੈ ਜੀ।
ਕੀ ਕੰਮ ਕਰਦਾ ਮੁੰਡਾ, ਕੀ ਕੰਮ ਕਰਦਾ?
ਮੁੰਡਾ ਬਾਹਰ ਗਿਆ ਗਿਆ ਜੀ, ਬਾਹਰੋਂ ਵੀ ਮਤਲਬ ਉਹਦੇ ਅ, ਫੋਨਾਂ ਤੇ ਨਾ ਚੌਵੀ ਘੰਟੇ ਲੜਾਈ ਕਰਦਾ ਸੀ।
ਕਿਹੜੇ ਮੁਲਕ ਆ?
ਪੁਰਤਗਾਲ ਆਈ ਸਰ।
ਹੂੰ। ਇਹ ਤੁਹਾਨੂੰ ਪਤਾ ਲੱਗਾ ਜਦੋਂ ਫੋਨ ਕੀਤਾ ਤੁਹਾਨੂੰ, ਪਰਿਵਾਰਕ ਮੈਂਬਰ ਕੀਤਾ ਜਾਂ ਕੀ ਗੱਲ ਹੋਈ, ਦੱਸਿਆ ਗਿਆ?
ਸ- ਸਾਨੂੰ ਇਹ ਫੋਨ ਕੀਤਾ ਜੀ, ਤੁਹਾਡੀ ਲੜਕੀ ਨੇ ਫਾਹਾ ਲੈ ਲਿਆ।
ਸ- ਸਾਨੂੰ ਨਹੀਂ ਲੱਗਦਾ ਉਹਨਾਂ ਫਾਹਾ ਲਿਆ ਜੀ।
ਜਦੋਂ ਤੁਸੀਂ ਦੇਖਿਆ ਕੀ ਹਾਲਾਤ ਸੀ?
ਵੀ ਅ, ਵੀ ਫਾਹਾ ਇਹਨਾਂ ਦਿੱਤਾ ਗਿਆ ਜੀ, ਮਤਲਬ ਮਾਰ ਕੇ ਇਹਨੂੰ ਅ, ਟੰਗਿਆ ਗਿਆ ਜੀ।
ਹੂੰ। ਹੂੰ।
ਸਹੁਰੇ ਪਰਿਵਾਰ ਦੇ ਕੀ ਕੀ ਨਾਮ ਆ, ਕਿਹੜੇ ਤਰ੍ਹਾਂ ਦੇ ਨਿਸ਼ਾਨ ਹੈ ਜੀ ਉਹਦੇ ਤੰਗ ਪਰੇਸ਼ਾਨ ਕਰਦੇ ਨਾਲ?
ਵੀ ਵੀ ਉਹਦੇ ਅ, ਸਿਰ ਤੇ ਵੀ ਸੱਟ ਆ, ਮੂੰਹ ਤੇ ਵੀ ਅ, ਨੀਲ ਪਏ ਹੋਏ ਆ।
ਹੂੰ। ਕੌਣ ਕੌਣ ਸੀ ਘਰੇ ਉਸ ਟਾਈਮ ਤੇ?
ਉਸ
ਕਿੱਥੋਂ ਆਇਆ?
ਸੱਸ ਸੱਸ ਸੀ, ਸਹੁਰਾ ਸੀਗਾ ਜੀ।
ਤੇ ਬਾਕੀ
ਤੇ ਬਾਕੀ ਸਾਨੂੰ ਨਹੀਂ ਪਤਾ, ਅਸੀਂ ਕਿਹੜੇ ਮੌਜੂਦ ਸੀਗੇ।
ਕੀ ਮੰਗ ਕੀ ਕਰਦੇ ਹੁਣ?
ਅਸੀਂ ਆ ਕੇ ਅ-
ਹੁਣ ਮੰਗ ਗੱਡੀ ਦੀ ਕਰ ਰਿਹਾ ਸੀਗਾ ਵੀ ਮੈਂ ਆ ਆ ਇੱਕ ਮਿੰਟ।
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕਲੀਅਰ ਕਰ ਲਾ ਮੈਂ ਮਾੜਾ।
ਉਹ ਉਹਨਾਂ ਦੀ ਮੰਗ ਇਹ ਸੀ ਵੀ ਉਨੱਤੀ ਤਰੀਕ ਨੂੰ ਸਾਡੇ ਮੁੰਡੇ ਨੇ ਆਉਣਾ ਤੇ ਸਾਨੂੰ ਗੱਡੀ ਦੀ ਅ, ਪੈਸੇ ਦਿਓ।
ਕਿਹੜੀ ਗੱਡੀ ਮੰਗਦੇ?
ਅ, ਇੰਨਾ ਮੈਂ ਪੜਿਆ ਨਹੀਂ ਗਾ ਜੀ, ਮੈਂ ਅ, ਅ, ਵੀ ਆਈ ਟਵੰਟੀ ਕੇ ਕੀ, ਮੈਂ ਇਹ ਨਾਂ ਨਹੀਂ ਲੈ ਸਕਦਾ। ਤੇ ਮਤਲਬ ਗੱਡੀ ਦੀ ਮੰਗ ਕਰਦੇ ਸੀ, ਕਾਰ ਦੀ ਮੰਗ ਕਰਦੇ ਸੀ। ਤੇ ਦੂਸਰਾ ਨੰਬਰ ਇਹ ਉਹ ਕਹਿੰਦੇ ਸੀ ਵੀ ਉਦੋਂ ਪਹਿਲੋਂ ਉਹ ਕਹਿੰਦੀ ਸੀ ਮੈਂ ਨਹੀਂ ਉਸ ਉਸ ਵੇਸ ਦੇ ਵਿੱਚ ਮੇਰੀ ਧੀ ਨੂੰ ਮਾ- ਮਾਰਤਾ ਏ।
ਉਹ ਦੋਸ਼ੀਆਂ ਦੇ ਖਿਲਾਫ ਹੋਈ ਕਾਰਵਾਈ?
ਨਹੀਂ, ਹਜੇ ਕੋਈ ਕਾਰਵਾਈ ਨਹੀਂ ਹੋਈ।
ਅਜੇ ਕੋ- ਅ, ਰਸਤੇ 'ਚ ਹੀ ਆਈ ਹੈ, ਅਜੇ ਕੋਈ ਕਾਰਵਾਈ ਨਹੀਂ ਹੋਈ।
ਉਹ ਘਰੋਂ ਭੱਜੇ ਗਏ ਘਰ?
ਘਰੋਂ ਭੱਜੇ ਹੋਏ ਆ।
ਘਰੋਂ ਭੱਜੇ ਹੋਏ ਕੱਲ ਪਰਸੋਂ ਦੇ।
ਮੇਰੀ ਭਤੀਜੀ ਸੀ ਤੇ ਉਹਦੀ ਡੈਥ ਹੋਈ, ਉਹਨੂੰ ਦੁਖੀ ਬੜਾ ਕਰਦੇ ਸੀ ਬਹੁਤ ਜ਼ਿਆਦਾ।
ਹੂੰ
ਦਾਜ ਵੀ ਅਸਾਂ ਬੜਾ ਦਿੱਤਾ ਹੈ, ਪਰ ਫੇਰ ਵੀ ਉਹ ਬੜੀ ਮੰਗ ਕਰਦੇ ਰਹਿੰਦੇ ਸੀ। ਹੁਣ ਪਿੱਛੇ ਆਈ ਸੀ, ਮਹੀਨਾ ਕੁ ਹੋਇਆ, ਉਦਣ ਆਂਦੇ ਵੀ ਵਾਲੀਆਂ ਬਣਵਾ ਕੇ ਲਿਆ ਕੇ ਆਵੀਂ। ਅਸੀਂ ਵਾਲੀਆਂ ਬਣਵਾ ਕੇ ਦਿੱਤੀਆਂ ਉਹਨੂੰ, ਉਹ ਕੰਨ ਕੰਨਾਂ 'ਚ ਪਾ ਕੇ ਘੱਲੀਆਂ। ਹੁਣ ਉਹਨਾਂ ਦੇ ਆਉਣਾ ਸੀ ਮੁੰਡੇ ਨੇ ਤੇ ਹੁਣ ਆਂਦੇ ਵੀ ਗੱਡੀ ਦੀ ਸਾਨੂੰ ਚਾਹੀਦੀ, ਉਦੋਂ ਪਹਿਲੋਂ ਗੱਡੀ ਚਾਹੀਦੀ ਸਾਨੂੰ ਵੀ ਕਾਰ ਚਾਹੀਦੀ। ਤੇ ਉਹਨੂੰ ਤੰਗ ਕਰਦੇ ਸੀ, ਸਹੁਰਾ ਵੀ ਚਪੇੜਾਂ ਮਾਰਨ ਤੱਕ ਜਾਂਦਾ ਸੀ ਤੇ ਬਹੁਤ ਤੰਗ ਕਰਦੇ ਸੀ। ਕੁੜੀ ਸਾਡੀ ਏਡੀ ਭਲੀ ਮਾਨਸ ਸੀ, ਅੱਡ ਗੁਆਂਢ ਆਂਦਾ ਸੀ ਵੀ ਘਰੋਂ ਕਦੇ ਬਾਹਰ ਨਹੀਂ ਨਿਕਲੀ, ਉੱਚੀ ਨਹੀਂ ਕਦੇ ਬੋਲੀ ਸੀ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ ਬਾਰਾਂ ਸਾਲ ਹੋ ਗਏ।
ਫਿਰ ਦੱਸਿਆ ਤੈਨੂੰ ਆ ਕੇ ਨਾ ਵੀ
ਅੱਗੇ ਅੱਗੇ ਹੋਏ ਨੇ, ਅੱਗੇ ਥਾਣਿਓਂ ਥਾਣੀ ਹੋਏ ਨੇ, ਬੜਾ ਕੁਛ ਹੀ ਹੁੰਦਾ ਰਿਹਾ ਵੀਰੇ। ਤੇ ਹੁਣ ਉਹਨਾਂ ਨੇ ਫਾਹ ਦੇ ਕੇ ਮਾਰੀ, ਰੱਸੀ ਨਾਲ ਗਲ ਘੁੱਟ ਕੇ, ਤੇ ਫੇਰ ਉਹਨੂੰ ਚੁੱਕ ਕੇ ਤੇ ਨਾਲ ਅ, ਚੁੰਨੀ ਆ ਦੂਜੀ ਪਿਓਰ ਦੀ ਸਪੂਨ ਦੀ, ਤੇ ਉਹ ਨਾਲ ਪੱਖੇ ਤੇ ਟੰਗੀ ਸੀ ਤੇ ਟੰਗੀ ਇੱਕ ਗੰਢ ਦਿੱਤੀ ਸੀ ਉਹਦੀ ਤੇ ਉਹ ਤੋਂ ਵੱਢੀ ਸੀ। ਤੇ ਜੇ ਐਡੀ ਜਵਾਨ ਕੁੜੀ ਸੀ ਤੇ ਉਹਨੂੰ ਪੱਖੇ ਨਾਲ ਟੰਗਿਆ ਹੁੰਦਾ ਤੇ ਉਹ ਚੁੰਨੀ ਪਾਟਦੀ ਨਾ, ਉਹ ਵੱਢਿਆਂ ਥੋੜਾ ਲੈਣੀ ਸੀ। ਉਹ ਉਹਨਾਂ ਬਹਾਨਾ ਬਣਾਇਆ ਤੇ ਉਹਨਾਂ ਆਪ ਮਾਰੀ।
ਕੀ ਮੰਗ ਕਰਦੇ ਹੋ ਫਿਰ?
ਅਸੀਂ ਇਹ ਮੰਗ ਕਰਨੇ ਆ ਵੀ ਸਾਨੂੰ ਇਹਦਾ ਨ- ਨਿਆਂ ਹੋਣਾ ਚਾਹੀਦਾ।
ਘਰੋਂ ਭੱਜੇ ਹੋ ਸਾਰੇ ਸਹੁਰਾ?
ਸਾਰੇ ਘਰੋਂ ਭੱਜੇ ਨੇ। ਮੈਂ ਕੱਲ ਉਸ ਟਾਈਮ ਜਦੋਂ ਪੁਲਿਸ ਗਈ ਨਾ, ਉਦੋਂ ਕੋਈ ਨਹੀਂ ਦਵਾ ਦਾ ਉੱਤਰ ਕੇ ਸਾਰੇ ਭੱਜ ਗਏ ਸੀ ਬਾਹਰ।
ਕਿੰਨੇ ਸਾਲ ਹੋ ਗਏ ਵਿਆਹ ਨੂੰ ਤੇ ਕਿੰਨੇ ਬੱਚੇ ਉਹਨਾਂ ਦੇ?
ਬੱਚੇ ਦੋ ਨੇ ਹੁੰਦੇ ਤੇ ਵਿਆਹ ਨੂੰ ਬਾਰਾਂ ਸਾਲ ਹੋ ਗਏ ਨੇ।
ਮੇਰਾ ਨਾਮ ਗੁਰਸਾਹਿਬ ਸਿੰਘ ਹੈ ਜੀ। ਅਸੀਂ ਮੋਗੇ ਤੋਂ ਆਏ।
ਕੀ ਇਹ ਮਾਮਲਾ ਹੋਇਆ?
ਇਹ ਮੇਰੀ ਸਿਸਟਰ ਲੱਗਦੀ ਮਨਪ੍ਰੀਤ ਕੌਰ ਜੀ। ਇਹਨਾਂ ਨੇ ਸਾਨੂੰ ਫੋਨ ਕੀਤਾ ਕਿ ਤੁਹਾਡੀ ਕੁੜੀ ਨੇ ਆਤਮ ਹੱਤਿਆ ਕਰ ਲਈ। ਜਦੋਂ ਉਹਨੂੰ ਅਸੀਂ ਆ ਕੇ ਦੇਖਿਆ, ਬੈੱਡ ਤੇ ਪਈ ਸੀ। ਉਹ ਉਹ ਕਿਸੇ ਵਜ੍ਹਾ ਤੋਂ ਨਹੀਂ ਲੱਗਦਾ ਕਿ ਆਤਮ ਹੱਤਿਆ ਉਹਨੇ ਕੀਤੀ ਹੈ। ਉਹ ਅਸੀਂ ਮੰਗ ਕਰਦੇ ਹਾਂ ਜੀ ਉਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਨਵੈਸਟੀਗੇਸ਼ਨ ਕੀਤੀ ਜਾਵੇ। ਉਹਨੇ ਕਾਹਤੋਂ ਇਹ ਕਦਮ ਚੱਕਿਆ, ਜੇ ਕੀਤਾ ਤੇ ਜਾਂ ਇਹਨਾਂ ਕੀਤਾ ਜਾਂ ਕਿਵੇਂ ਕੀਤਾ, ਸਾਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ ਉਹਨੂੰ?
ਉਹ ਉਹਨਾਂ ਦਸ ਸਾਲ ਹੋ ਗਏ ਜੀ।
ਕੀ ਕਾਰਨ ਕੀ ਹੈ?
ਹਾਂਜੀ।
ਕੀ ਕਾਰਨ ਕੀ ਇਸ ਤਰ੍ਹਾਂ ਕਰਨ ਦਾ ਯਾਰ?
ਕਾਰਨ ਹੁਣ ਕੋ- ਅ, ਸਾਨੂੰ ਤਾਂ ਦੱਸਿਆ ਹੀ ਨਹੀਂ ਗਈ। ਇਹ ਕਹਿੰਦੇ ਕਿ ਉਹਨੇ ਸੁਸਾਈਡ ਕੀਤਾ ਏ। ਸੁਸਾਈਡ ਕਿਹੜੇ ਪਾਸੋਂ ਕਰ ਸਕਦੀ ਹੈ?
ਕਾਰਨ ਇਹ ਜੀ, ਦਾਜ ਹੀ ਮੰਗਦੇ ਆ।
ਪਰੇਸ਼ਾਨ ਪਰੇਸ਼ਾਨ ਕਰਦੇ ਸੀਗੇ ਉਹ, ਕਾਰਨ ਤਾਂ ਇਹੀ ਹੋ ਸਕਦਾ ਈ, ਜਾਂ ਉਹਨਾਂ ਆਪ ਮਾਰਿਆ ਏ। ਇਹ ਹੁਣ ਇਨਵੈਸਟੀਗੇਸ਼ਨ ਕਰਨ ਤੇ ਉਹਨਾਂ ਨੂੰ ਉਹ ਘਰੋਂ ਭੱਜੇ ਹੋਏ ਕੱਲ ਪਰਸੋਂ ਦੇ।
ਕੀ ਮੰਗ ਕਰਦੇ ਸੀ?
ਅਸੀਂ ਮੰਗ ਕਰਦੇ ਹਾਂ ਇਨਸਾਫ ਮਿਲਣਾ ਚਾਹੀਦਾ ਸਾਨੂੰ। ਆ ਨਿੱਕੇ ਨਿੱਕੇ ਬੱਚੇ ਏ।
ਅਰੈਸਟ ਹੋਣੇ ਚਾਹੀਦੇ।
ਤੇ ਇੱਕ ਅੱਠ ਸਾਲ ਦਾ ਜਵਾਕ ਹੈ, ਇੱਕ ਚਾਰ ਸਾਲ ਦਾ ਹੈ।
ਕੌਣ ਕੌਣ ਤੰਗ?
ਤੇ ਸਹੁਰਾ ਪਰਿਵਾਰ ਨੂੰ ਕੀ ਕਾਹਦੀ ਡਿਮਾਂਡ ਕੀਤੀ ਜਾਂਦੀ ਹੈ?
ਹਰ ਇੱਕ ਚੀਜ਼ ਦੀ ਡਿਮਾਂਡ ਕੀਤੀ ਜਾਂਦੀ ਸੀਗੀ। ਉਹ ਥੋੜ੍ਹੀ ਘੱਟ ਪੜ੍ਹੀ ਸੀਗੀ, ਇਸ ਕਰਕੇ ਉਹਨੂੰ ਹਰਾਸ ਕੀਤਾ ਜਾਂਦਾ ਸੀ, ਤੂੰ ਪੜ੍ਹੀ ਨਹੀਂ ਗੀ, ਤੂੰ ਸਮਾਨ ਨਹੀਂ ਲੈ ਕੇ ਆਈ ਪਿੱਛੋਂ, ਤੂੰ ਕੰਮ ਨਹੀਂ ਕਰਦੀ। ਸਾਰਾ ਉਹਨੂੰ ਘਰੋਂ ਤੱਕ ਬਾਹਰ ਨਹੀਂ ਨਿਕਲਦੀ, ਇੰਨੀ ਸ਼ਰੀਫ ਕੁੜੀ ਸੀਗੀ, ਬੋਲਦੀ ਵੀ ਨਹੀਂ ਸੀਗੀ।
ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਕੀ ਫੋਨ ਆਇਆ ਦੱਸਿਆ ਭੈਣ ਨੇ?
ਸਾ ਸਾਡੇ ਨਾਲ ਬਸ ਉਹ ਰਾਬਤਾ ਹੁੰਦਾ ਸੀਗਾ ਕਿ ਨੋਰਮਲ ਗੱਲਾਂ ਕਰਦੀ ਸੀਗੀ, ਪਰ ਵੱਡੀ ਭੈਣ ਨੂੰ ਦੱਸਦੀ ਹੁੰਦੀ ਕਿ ਮੈਨੂੰ ਤੰਗ ਪਰੇਸ਼ਾਨ ਜ਼ਿਆਦਾ ਕਰਦੇ ਆ, ਅਤੇ ਸਾਡੇ ਘਰੇ ਨਹੀਂ ਖੁੱਲ੍ਹ ਕੇ ਨਹੀਂ ਦੱਸਦੀ। ਪਰ ਫਿਰ ਵੀ ਹੁਣ ਜਿੱਥੋਂ ਤੱਕ ਲੱਗਦਾ ਕਿ ਉਹਨਾਂ ਕਤਲ ਕੀਤਾ। ਇਹ ਬਹੁਤ ਟਾਈਮ ਦੇ ਇਹਨੂੰ ਤੰਗ ਕਰਦੇ ਪਏ ਸੀ, ਇਹ ਜਦੋਂ ਤੋਂ ਵਿਆਹੀ ਆ ਉਦੋਂ ਤੋਂ ਹੀ।
ਪਹਿਲੋਂ ਵੀ ਥਾਣੇ ਰਿਪੋਰਟਾਂ ਹੋ ਚੁੱਕੀਆਂ।
ਕੌਣ ਕੌਣ ਸੀ ਦੋਵਾਂ ਦਾ?
ਉਹਦਾ ਸਹੁਰਾ ਹੀ ਸੁਖਦੇਵ ਸਿੰਘ, ਰਾਜਵੀਰ ਸਿੰਘ ਉਹਦਾ ਪਤੀ ਹੈ ਜੀ, ਅਤੇ ਉਹਦੀ ਸੱਸ ਆ ਬਲਵਿੰਦਰ ਕੌਰ ਜੀ, ਅਤੇ ਇੱਕ ਉਹਦੀ ਨਨਾਣ ਆ ਜੀ ਸ਼ਰਨ, ਸ਼ਰਨ ਨਾਮ ਆ ਜੀ ਉਹਦਾ, ਅਤੇ ਉਹਦਾ ਪ੍ਰਾਹੁਣੇ ਦਾ ਨਾਂ ਲਾਡੀ ਹੈ ਜੀ।
ਤੇ ਪ੍ਰਾਹੁਣਾ ਉਹ ਕਿੱਥੇ ਗਿਆ?
ਪ੍ਰਾਹੁਣਾ ਤਾਂ ਹੁਣ ਜਿਹੜਾ ਕੁੜੀ ਦਾ ਪ੍ਰਾਹੁਣਾ ਉਹ ਪੁਰਤਗਾਲ ਹੈ ਜੀ, ਅਤੇ ਜਿਹੜੀ ਨਨਾਣ ਦਾ ਉਹ ਇੱਥੇ ਹੀ ਹੈ ਜੀ।
ਸਰਪੰਚ ਮੇਰੇ ਸਾਂਢੂ ਦੀ ਲੜਕੀ ਹੈ।
ਕੀ ਗੱਲ ਹੋਈ ਹੈ ਜੀ ਮੌਕੇ ਗਏ ਜੀ ਘਰੇ?
ਅਸੀਂ ਜਦੋਂ ਇਹਨਾਂ ਦੇ ਘਰੇ ਗਏ ਆ, ਉੱਥੇ ਕੁੜੀ ਵਾਲਿਆਂ ਦੇ, ਅ- ਆਪਣੇ ਮੁੰਡੇ ਵਾਲਿਆਂ ਦੇ ਘਰੇ ਗਏ ਆ, ਅਸੀਂ ਜਾ ਕੇ ਉੱਥੇ ਵੇਖਿਆ ਵੀ ਕਿੱਥੇ ਡੈਥ ਹੋਈ ਹੈ। ਨਾਲ ਸਾਡੇ ਮੁਲਾਜ਼ਮ ਨੇ। ਜਦੋਂ ਅਸੀਂ ਗਏ ਆ, ਅਸੀਂ ਜਾ ਕੇ ਉੱਥੇ ਵੇਖਿਆ ਤੇ ਉਹਨਾਂ ਦੇ ਬੰਦੇ ਪੰਦਰਾਂ ਵੀਹ ਆ ਗਏ ਨੇ ਸਾਡੇ ਸਾਡੇ ਨਾਲ ਮਤਲਬ ਲੜਨ ਲੱਗ ਪਏ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਤਾਂ ਇਹ ਵੇਖਣਾ ਵੀ ਕਿੱਥੇ ਮਰੀ ਹੈ, ਡੈਥ ਕਿੱਥੇ ਹੋਈ ਹੈ, ਕਿਵੇਂ। ਉਹਨਾਂ ਜੀ ਸਾਡੇ ਬਹੁਤ ਮਾੜੇ ਸ਼ਬਦ ਬੋਲੇ ਨੇ। ਅਸੀਂ ਉਦੋਂ ਬਾਅਦ ਥੱਲੇ ਉਤਰ ਆਏ ਹਾਂ। ਉੱਤਰ ਕੇ ਆ ਕੇ ਸਾਡੀ ਗੱਡੀ ਭੰਨਣ ਤੱਕ ਵੀ ਗਏ ਨੇ। ਉਹਨਾਂ ਦਾ ਹੱਕ ਨਹੀਂ ਸੀ ਬਣਦਾ। ਅਜੇ ਘਰ ਵਾਲੇ ਤਾਂ ਹੁੰਦੇ ਤਾਂ ਉਹ ਪਾਸੇ ਵਾਲੇ ਬੰਦੇ ਉਹਨਾਂ ਵੀਹ ਪੱਚੀ ਜੋੜੇ ਸੀ ਤੇ ਸਾਡੇ ਗਲ ਪੈਣ ਤੱਕ ਗਏ ਨੇ।
ਕਿੱਦਾਂ ਜਾਨ ਬਚਾਈ ਆਪਣੀ?
ਹਾਂਜੀ, ਅਸੀਂ ਫਿਰ ਮਤਲਬ ਗੱਡੀ 'ਚ ਬਹਿ ਕੇ ਤੇ ਆਪਦੀ ਜਾਨ ਬਚਾਈ। ਮੈਂ ਮੁਲਾਜ਼ਮ ਨੂੰ ਖੁਦ ਕਿਹਾ ਵੀ ਤੁਸੀਂ ਇਹਨਾਂ ਨੂੰ ਡੱਕ ਦਿਓ, ਪਰ ਮੁਲਾਜ਼ਮਾਂ ਡੱਕੇ ਨਹੀਂ ਕਿ ਉਧਰੋਂ ਗੱਫਾ ਛ ਗਿਆ ਉਹਨਾਂ ਤੇ ਸਾਨੂੰ ਉਹਨਾਂ ਨੇ ਇਹ ਆਪਦੀ ਗੱਡੀ 'ਚ ਬਹਿ ਕੇ ਫਿਰ ਵਾਪਸ ਆ ਗਏ। ਜੇ ਨਾ ਅਸੀਂ ਆਉਂਦੇ, ਸਾਡਾ ਨੁਕਸਾਨ ਵੀ ਕਰ ਸਕਦੇ ਸੀ।
ਇਹ ਮਾਮਲਾ ਜੀ ਸਾਰਾ ਚੌਂਕੀ ਇੰਚਾਰਜ ਸਾਹਿਬ ਨੂੰ ਪਤਾ ਜੋ ਵੀ ਹੋਇਆ।
ਹੂੰ ਕਿਹੜੀ ਚੌਂਕੀ 'ਚ ਆਏ ਹੋ?
ਚੌਂਕੀ ਕੁਕੜਾ ਵਾਲਾ, ਥਾਣਾ ਰਾਜਾ ਸਾਹਿਬ।
ਕੀ ਕੰਪਲੇਂਟ ਕੀ ਦਿੱਤੀ ਗਈ, ਕੀ ਹੈ ਅੱਜ?
ਕੰਪਲੇਂਟ ਇਹੋ ਹੀ ਆ ਵੀ ਇਹਨੇ ਫਾਹਾ ਆਪ ਲਿਆ, ਘਰ ਵਾਲੇ ਆਂਦੇ ਆ ਵੀ ਦਿੱਤਾ ਗਿਆ।
ਹੂੰ ਹੂੰ
ਇਹ ਤਾਂ ਹੁਣ ਜਿਹੜੀ ਡਾਕਟਰੀ ਰਿਪੋਰਟ ਆਏਗੀ ਫਿਰ ਪਤਾ ਚੱਲੇਗਾ।
ਜਦੋਂ ਤੁਸੀਂ ਮੌਕੇ ਤੇ ਗਏ, ਕੀ ਹਾਲਾਤ ਸੀ ਡੈੱਡ ਬੋਡੀ ਦੇ?
ਮੌਕੇ ਤਾਂ ਇੰਚਾਰਜ ਸਾਹਿਬ ਗਏ ਨੇ, ਡਿਪਟੀ ਸਾਹਿਬ ਗਏ ਨੇ, ਐਸਐਚਓ ਗਏ ਆ।
ਹੂੰ
ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਪੋਸਟਮਾਰਟਮ ਹੋਏਗਾ, ਫਿਰ ਅਗਲੀ ਕਾਰਵਾਈ ਹੋਏਗੀ ਜੋ ਵੀ ਹੈਗੀ।
ਕੋਈ ਅਰੈਸਟ ਪਾਈ ਗਈ ਕਿਸੇ ਸੰਬੰਧ 'ਚ ਕਿਸੇ ਦੀ?
ਇਹਦੇ ਬਾਰੇ ਮੈਨੂੰ ਨਹੀਂ ਪਤਾ।
ਤੇ ਸਹੁਰਾ ਪਰਿਵਾਰ ਘਰੇ ਸੀ, ਕੋਈ ਮੈਂਬਰ ਫੜਿਆ ਮੌਕੇ ਤੇ ਕੋਈ?
ਨਹੀਂ, ਉੱਥੋਂ ਬਜ਼ੁਰਗ ਹੀ ਆ ਇਕੱਲਾ ਉਹਨਾਂ ਦਾ ਬੈਠਾ, ਹੋਰ ਕੋਈ ਨਹੀਂ ਆ।
ਹੂੰ ਠੀਕ, ਉਹ ਪਰਚਾ ਦਰਜ ਹੋਇਆ ਕਿ ਧਾਰਾ ਤੇ ਕਿ ਨਹੀਂ ਅਜੇ?
ਪਰਚਾ ਦਰਜ ਹੋ ਗਿਆ।
ਕਿਹੜੀ ਧਾਰਾ ਤੇ?
ਇਹ ਧਾਰਾ ਇੰਚਾਰਜ ਸਾਹਿਬ ਨਾਲ ਤੁਸੀਂ ਖੁਦ ਗੱਲਬਾਤ ਕਰਿਓ, ਉਹ ਦੱਸਣਗੇ ਤੁਹਾਨੂੰ।
ਠੀਕ ਹੈ।